ਇਕ ਓੰਕਾਰ ਸਤਿਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਮਖ ਅਰਾਧੀਏ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬਖ ਕਾਟੇ ਨਿਮਖ ਰਾਦਿਏ ਗੁਰਮਖ ਪਾਰ ਉਤਾਰਾ ਰਸ ਪੀਓ ਪਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੇ ਸਾਦੂ ਅਮਰਤ ਬਾਨੀ ਪ੍ਰਹਾਉ ਮੋਕਤ ਭਗਤ ਜਗਤ ਸੱਚ ਪੀਵੇ ਅਰਬ ਸੁਖਾਂ ਦਾ ਦਾਤਾ ਆਪਣੇ ਦਾਸ ਕਿਉ ਭਗਤ ਦਾਨ ਦੇਵੈ ਪੋਰਨ ਪਰਖ ਬਦਾਤਾ ਸਵਰਨੀ ਸੁਣੀਏ ਰਸਨਾ ਗਾਇਆ ਹਿਰਦੇ ਤਿਆਗੇ ਸੋਈ ਕਰਨ ਕਾਰਨ ਸਮਰੱਥ ਸਵਾਮੀ ਜਾਤੇ ਬਿਰਥਾ ਨਾ ਕੋਈ ਵੱਡੇ ਭਾਗ ਰਤਨ ਜਨਮ ਕਰੋ ਕਿਰਪਾ ਕਰ ਪਾਲਾ ਸਾਧ ਸੰਗ ਨਾਨਕ ਗੁਣ ਗਾਵੈ ਸਿਮਰੇ ਸਦਾ ਗੋਪਾਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬਖ ਕਾਟੇ ਨਮਖ ਅਰਾਧੀਏ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਿਮਖ ਰਾਦਿਏ ਗੁਰਮਖ ਪਾਰ ਉਤਾਰਾ ਹਰ ਰਸ ਪਿਓ ਪੁਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੇ ਸਾਦੂ ਅਮਰਤ ਬਾਨੀ ਪ੍ਰਹਾਉ ਮੋਕਤ ਭਗਤ ਜਗਤ ਸੱਚ ਪੀਵੇ ਸਰਬ ਸੁਖਾਂ ਦਾ ਦਾਤਾ ਆਪਣੇ ਦਾਸ ਕਿਉ ਭਗਤ ਦਾਨ ਦੇਵੈ ਪੂਰਨ ਪਰਖ ਬਦਾਤਾ ਸਵਰਨੀ ਸੁਣੀਏ ਰਸਨਾ ਗਾਇਐ ਹਿਰਦੇ ਤਿਆਗੇ ਸੋਈ ਕਰਨ ਕਾਰਨ ਸਮਰੱਥ ਸਵਾਮੀ ਜਾਂ ਤੇ ਬਿਰਥਾ ਨਾ ਕੋਈ ਵੱਡੇ ਭਾਗ ਰਤਨ ਜਨਮ ਪਾਇਆ ਕਰੋ ਕਿਰਪਾ ਕਰ ਪਾਲਾ ਸਾਦ ਸੰਗ ਨਾਨਕ ਗੁਣ ਗਾਵੇ ਸਿਮਰੇ ਸਦਾ ਗੋਪਾਲਾ ਇੱਕ ਓਂਕਾਰ ਸਤਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਿਮਖ ਅਰਾਧੀਏ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲ ਬਖ ਕਾਟੇ ਨਿਮਖ ਰਾਧਿਏ ਗੁਰਮਖ ਪਾਰ ਉਤਾਰਾ ਹਰ ਰਸ ਪੀਵੋ ਪਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ ਸਾਦੂ ਅੰਵਰਤ ਬਾਨੀ ਰਹਾਉ ਮੁਕਤ ਭਗਤ ਜਗਤ ਸੱਚ ਪੀਵੈ ਸਰਬ ਸੁਖਾਂ ਦਾ ਦਾਤਾ ਆਪਣੇ ਦਾਸ ਕਿਉ ਭਗਤ ਦਾਨ ਦੇਵੈ ਪੂਰਨ ਪਰਖ ਬਦਾਤਾ ਸਵਰਨੀ ਸੁਣੀਏ ਰਸਨਾ ਗਾਈਐ ਹਿਰਦੇ ਤਿਆਗੇ ਸੋਈ ਕਰਨ ਕਾਰਨ ਸਮਰੱਥ ਸਵਾਮੀ ਜਾਤੇ ਬਿਰਥਾ ਨਾ ਕੋਈ ਵੱਡੇ ਭਾਗ ਰਤਨ ਜਨਮ ਸਾਦ ਸੰਗ ਨਾਨਕ ਗੁਣ ਗਾਵੈ ਸਿਮਰੈ ਸਦਾ ਗੋਪਾਲ ਇਕ ਓੰਕਾਰ ਸਤਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਮਖ ਅਰਾਦੀਏ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾ ਗੁਰਮਖ ਪਾਰ ਉਤਾਰਾ ਹਾਰ ਰਸ ਪਿਓ ਪਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੇ ਸਾਧੂ ਅਮਰਤ ਬਾਨੀ ਭਗਤ ਭਗਤ ਜਗਤ ਸੱਚ ਪੀਵੈ ਸਰਬ ਸੁਖਾਂ ਦਾਤਾ ਆਪਣੇ ਦਾਸ ਕਿਉ ਭਗਤ ਦਾਨ ਦੇਵੈ ਪੋਰਨ ਪਰਖ ਬਦਤ ਸਵਰਨੀ ਸੁਣੀਏ ਰਸਨਾ ਗਾਈਏ ਹਿਰਦੇ ਧਿਆਏ ਸੋਈ ਕਰਨ ਕਾਰਨ ਸਮਰਥ ਸਵਾਮੀ ਜਾਂ ਤੇ ਬਿਰਥਾ ਨਾ ਕੋਈ ਵੱਡੇ ਆਗ ਰਤਨ ਜਨਮ ਪਾਇਆ ਕਰੋ ਕਿਰਪਾ ਕਰ ਪਾਲਾ ਸਾਦ ਸੰਗ ਨਾਨਕ ਗੁਣ ਗਾਵੇ ਸਿਮਰੇ ਸਦਾ ਗੋਪਾਲ ਇਕ ਓੰਕਾਰ ਸਤ ਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਮਖ ਅਰਾਧੀਏ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਿਮਖ ਰਾਦਿਏ ਗੁਰਮਖ ਪਾਰ ਉਤਾਰਾ ਹਰ ਰਸ ਪਿਓ ਪਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ ਸਾਦੂ ਅੰਵਰਤ ਬਾਨੀ ਭਗਤ ਭਗਤ ਜਗਤ ਸੱਚ ਪੀਵੈ ਸਰਬ ਸੁਖਾਂ ਦਾਤਾ ਆਪਣੇ ਦਾਸ ਕਿਉ ਭਗਤ দান ਦੇਵੈ ਪੂਰਨ ਪਰਖ ਬਦਾਤਾ ਸਵਰਨੀ ਸੁਣੀਏ ਰਸਨਾ ਗਾਇਆ ਹਿਰਦੇ त्याਗੇ ਸੋਏ ਕਰਨ ਕਰਨ ਸਮਰਥ ਸਵਾਮੀ ਜਾਣੇ ਬਿਰਥਾ ਨ ਕੋਈ ਵੱਡੇ ਭਗ ਰਤਨ ਜਨਮ ਪਾਇਆ ਕਰੋ ਕਿਰਪਾ ਕਰ ਪਾਲਾ ਸਾਦ ਸੰਗ ਨਾਨਕ ਗੁਣ ਗਾਵੇ ਸਿਮਰੇ ਸਦਾ ਗੋਪਾਲ ਇਕ ਓੰਕਾਰ ਸਤਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਿਮਖ ਅਰਾਧੀਏ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਿਮਖ ਰਾਦਿਏ ਗੁਰਮਖ ਪਾਰ ਉਤਾਰਾ ਰਸ ਪੀਓ ਪਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੇ ਸਾਦੂ ਅਮਰਤ ਬਾਨੀ ਰਹਾਉ ਮੋਕਤ ਭਗਤ ਜਗਤ ਸੱਚ ਪੀਵੇ ਸਰਬ ਸੁਖਾਂ ਦਾ ਦਾਤਾ ਆਪਣੇ ਦਾਸ ਕਿਉ ਭਗਤ દાન ਦੇਵੈ ਪੂਰਨ ਪਰਖ ਬਦਾਤਾ ਸਵਰਨੀ ਸੁਣੀਏ ਰਸਨਾ ਗਾਇਐ ਹਿਰਦੇ त्यागे सोए ਕਰਨ ਕਰਨ ਸਮਰਥ ਸਵਾਮੀ ਜਾਣੇ ਬਿਰਥਾ ਨ ਕੋਈ ਵੱਡੇ ਭਗ ਰਤਨ ਜਨਮ ਰੋ ਕਿਰਪਾ ਕਰ ਪਾਲਾ ਸਾਦ ਸੰਗ ਨਾਨਕ ਗੁਣ ਗਾਵੈ ਸਿਮਰੈ ਸਦਾ ਗੋਪਾਲਾ ਇੱਕ ਓਂਕਾਰ ਸਤਿਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓਂ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਮਖ ਅਰਾਧੀਏ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਿਮਖ ਰਾਦਿਏ ਗੁਰਮਖ ਪਾਰ ਉਤਾਰਾ हारस पिवो पुरुख अज्ञानी महा महात्रिपद मन पावे साधो बानी प्रहाओ मुकत भुगत ਜਗਤ ਸਚ ਪੀਵੈ ਸਰਬ ਸੁਖਾਂ ਦਾਤਾ ਆਪਣੇ ਦਾਸ ਕਿਉ ਭਗਤ ਦਾਨ ਦੇਵੈ ਪੂਰਨ ਪਰਖ ਬਦਾਤਾ ਸਵਰਨੀ ਸੁਣੀਏ ਰਸਨਾ ਗਾਇਆ ਹਿਰਦੇ त्याਗੇ ਸੋਈ ਕਰਨ ਕਰਨ ਸਮਰਥ ਸਵਾਮੀ ਜਾਣੇ ਬਿਰਥਾ ਨ ਕੋਈ ਵੱਡੇ ਭਗ ਰਤਨ ਜਨਮ ਪਾਇਆ ਕਰੋ ਕਿਰਪਾ ਕਰ ਪਾਲਾ ਸਾਦ ਸੰਗ ਨਾਨਕ ਗੁਣ ਗਾਵੈ ਸਿਮਰੇ ਸਦਾ ਗੋਪਾਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਮਖ ਅਰਾਧੀਏ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਿਮਖ ਰਾਦਿਏ ਗੁਰਮਖ ਪਾਰ ਉਤਾਰਾ ਹਰ ਰਸ ਪੀਓ ਪਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ ਸਾਦੂ ਅੰਵਰਤ ਬਾਨੀ ਪ੍ਰਹਾਉ ਮੋਕਤ ਭਗਤ ਜਗਤ ਸਚ ਪੀਵੈ ਤਰਬ ਸੁਖਾਂ ਦਾ ਦਾਤਾ ਆਪਣੇ ਦਾਸ ਕਿਉ ਭਗਤ ਦਾਨ ਦੇਵੈ ਪੂਰਨ ਪਰਖ ਬਦਾਤਾ ਸਵਰਨੀ ਸੁਣੀਏ ਰਸਨਾ ਗਾਇਐ ਹਿਰਦੇ त्यागे सोए कर्ण कर्ण समर्थ स्वामी જાਤੇ ਬਿਰਥਾ ਨ ਕੋਈ ਵੱਡੇ ਭਾਗ ਰਤਨ ਜਨਮ ਕਰੋ ਕਿਰਪਾ ਕਰ ਪਾਲਾ ਸਾਦ ਸੰਗ ਨਾਨਕ ਗੁਣ ਗਾਵੇ ਸਿਮਰੇ ਸਦਾ ਗੋਪਾਲਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬੇਖ ਕਾਟੇ ਨਮਖ ਅਰਾਧੀਏ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬਿਖ ਕਾਟੇ ਨਿਮਖ ਰਾਦਿਏ ਗੁਰਮਖ ਪਾਰ ਉਤਾਰਾ ਹਾਰ ਰਸ ਪੀਵੋ ਪੁਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੇ ਸਾਦੂ ਅੰਵਰਤ ਬਾਨੀ ਰਹਾਉ ਲੋਕਤ ਭਗਤ ਜਗਤ ਸੱਚ ਪੀਵੇ ਸਰਬ ਸੁਖਾਂ ਦਾ ਦਾਤਾ ਆਪਣੇ ਦਾਸ ਕਿਉ ਭਗਤ ਦਾਨ ਦੇਵੈ ਪੂਰਨ ਪਰਖ ਬਦਾਤਾ ਸਵਰਨੀ ਸੁਣੀਏ ਰਸਨਾ ਗਾਇਐ ਹਿਰਦੇ त्यागे सोए ਕਰਨ ਕਰਨ ਸਮਰਥ સ્વાਮੀ ਜਾਤੇ ਬਿਰਥਾ ਨ ਕੋਈ ਵੱਡੇ ਭਾਗ ਰਤਨ ਜਨਮ ਪਾਇਆ ਰੋ ਕਿਰਪਾ ਕਰ ਪਾਲਾ ਸਾਦ ਸੰਗ ਨਾਨਕ ਗੁਣ ਗਾਵੈ ਸਿਮਰੇ ਸਦਾ ਗੋਪਾਲਾ ਇੱਕ ਓਂਕਾਰ ਸਤ ਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਗੁਰਮਖ ਪਾਰ ਉਤਾਰਾ ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ ਕਿਲਬਖ ਕਾਟੇ ਨਿਮਖ ਰਾਜਿਏ ਗੁਰਮਖ ਪਾਰ ਉਤਾਰਾ ਹਰ ਰਸ ਪੀਓ ਪਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੇ ਸਾਦੂ ਅਮਰਤ ਬਾਣੀ ਪ੍ਰਹਾਉ ਮੋਕਤ ਭਗਤ ਜਗਤ ਸਚ ਪੀਵੇ ਤਰਬ ਸੁਖਾਂ ਦਾ ਦਾਤਾ ਆਪਣੇ ਦਾਸ ਕਿਉ ਭਗਤ दान ਦੇਵੈ ਪੂਰਨ ਪਰਖ ਬਦਾਤਾ ਸਵਰਨੀ ਸੁਣੀਏ ਰਸਨਾ ਗਾਈਐ ਹਿਰਦੇ त्यागे सोए ਕਰਨ ਕਰਨ ਸਮਰਥ સ્વાਮੀ ਜਾਣੇ birthਾ ਨਾ ਕੋਈ ਵੱਡੇ ਭਾਗ ਰਤਨ ਜਨਮ ਲਾ ਸਾਦ ਸੰਗ ਨਾਨਕ ਗੁਣ ਗਾਵੈ ਸਿਮਰੇ ਸਦਾ ਗੋਪਾਲ ਇਕ ਓੰਕਾਰ ਸਤਗੁਰ ਪ੍ਰਸਾਦ ਖੋਜਤ ਖੋਜਤ ਖੋਜ ਵਿਚਾਰਿਓ ਰਾ ਅੱਗੇ ਗੁਰਮੁਖ ਪਾਰ ਸਪੀਵੋ ਪਰਖ ਅਗਿਆਨੀ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ ਸਾਦੂ ਅੰਵਰਤ ਬਾਣੀ ਪ੍ਰਹਾਉ ਮੋਕਤ ਭਗਤ ਜਗਤ ਸਚ ਪੀਵੈ ਸਰਬ ਸੁਖਾਂ ਦਾ ਦਾਤਾ ਆਪਣੇ ਦਾਸ ਕਿਉ ਭਗਤ ਦਾਨ ਦੇਵੈ ਪੂਰਨ ਪਰਖ ਬਦਾਤਾ ਸਵਰਨੀ ਸੁਣੀਏ ਰਸਨਾ ਗਾਇਐ Here they